ਅੱਜ ਦਸ ਅਕਤੂਬਰ ਦਾ ਦਿਨ ਆ ਔਰ ਪਿਛਲੇ ਦੋ ਦਿਨ ਜਿਹੜੇ ਹੈ ਬਹੁਤ ਵੱਡਾ ਘਾਟਾ ਜਿਹੜਾ ਮੇਰੇ ਰੰਗਲੇ ਪੰਜਾਬ ਦੀ ਧਰਤੀ ਨੂੰ ਉਹ ਪਿਆ ਹੈ। ਬੇਸ਼ੱਕ ਉਹ ਰਾਜਵੀਰ ਜਵੰਦੇ ਦੇ ਰੂਪ ਦੇ ਵਿੱਚ ਹੋਵੇ, ਕਿਉਂਕਿ ਉਹ ਘਾਟਾ ਜਿਹੜਾ ਪਿਆ ਹੈ ਉਹ ਇਕੱਲੇ ਪਰਿਵਾਰ ਨੂੰ ਘਾਟਾ ਨਹੀਂ ਪਿਆ, ਉਹ ਪੋਨੇ ਪਿੰਡ ਨੂੰ ਘਾਟਾ ਨਹੀਂ ਪਿਆ, ਉਹ ਜਗਰਾਉਂ ਹਲਕੇ ਨੂੰ ਘਾਟਾ ਨਹੀਂ ਪਿਆ, ਉਹ ਸੱਭਿਆਚਾਰ ਨੂੰ ਘਾਟਾ ਪਿਆ, ਪੰਜਾਬ ਨੂੰ ਘਾਟਾ ਪਿਆ ਔਰ ਸਾਡੀ ਮਾਂ ਬੋਲੀ ਨੂੰ ਘਾਟਾ ਪਿਆ ਔਰ ਸਾਡੇ ਪਰਿਵਾਰਾਂ ਨੂੰ ਘਾਟਾ ਪਿਆ ਮੇਰੇ ਵੀਰੋ, ਕਿਉਂਕਿ ਇੰਨੀ ਕੁ ਵਧੀਆ ਉਹ ਸਟੇਜ ਸਾਡਾ ਵੀਰ, ਇੰਨੇ ਕੁ ਵਧੀਆ ਉਹਦੇ ਗੀਤ ਔਰ ਆਉਣ ਵਾਲੇ ਸਮੇਂ ਦੇ ਵਿੱਚ ਰਾਜਵੀਰ ਜਵੰਦੇ ਨੇ ਮੇਰੇ ਵੀਰੋ ਬੜਾ ਕੁਝ ਜਿਹੜਾ ਸਾਡੇ ਬੱਚਿਆਂ ਨੂੰ ਸਿਖਾਉਣਾ ਸੀਗਾ, ਉਹ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ। ਉਹ ਘਾਟਾ ਸਾਡੇ ਪਰਿਵਾਰਾਂ ਨੂੰ ਮੈਂ ਕਹਿੰਦਾ ਵੀ ਉਹ ਪਿਆ ਹੈ। ਔਰ ਇੱਕ ਘਾਟਾ ਜਿਹੜਾ ਹੈ ਘੋੜਿਆਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਰਿਹਾ ਘੋੜੇ ਦਾ, ਫਤਿਹ ਜੰਗ ਦਾ, ਖਾਸੀ ਕਲਾਂ ਪਿੰਡ ਸਰਦਾਰ ਭਜਨ ਸਿੰਘ ਦਾ। ਜਿਹੜੇ ਘੋੜਾ ਪ੍ਰੇਮੀ ਨੇ ਉਹਨਾਂ ਨੂੰ ਪਤਾ ਵੀ ਉਸ ਜਾਨਵਰ ਦੇ ਵਿੱਚ, ਉਸ ਮੈਂ ਜਾਨਵਰ ਨਹੀਂ ਕਹੂੰਗਾ, ਉਸ ਫਰਿਸ਼ਤੇ ਦੇ ਵਿੱਚ ਕਿੰਨੀ ਖਾਸੀਅਤ ਸੀਗੀ ਔਰ ਜਿਹੜਾ ਉਹ ਘਾਟਾ ਵੀ ਸਾਡੇ ਰੰਗਲੇ ਪੰਜਾਬ ਦੀ ਧਰਤੀ ਨੂੰ ਬਹੁਤ ਵੱਡਾ ਪਿਆ ਮੇਰੇ ਵੀਰੋ, ਉਹ ਘਾਟਾ ਕਦੇ ਨਹੀਂ ਪੂਰਾ ਹੋਣਾ। ਔਰ ਰਾਤ ਹੀ ਇੱਕ ਹੋਰ ਜਿਹੜੀ ਮੇਰੇ ਵੀਰੋ ਬੜੀ ਮੰਦਭਾਗੀ ਖਬਰ ਜਿਹੜੀ ਉਹ ਸਾਨੂੰ ਸੁਣਨ ਨੂੰ ਮਿਲੀ ਹੈ ਵੀ ਜਲੰਧਰ ਜ਼ਿਲ੍ਹੇ ਦਾ, ਜਲੰਧਰ ਸ਼ਹਿਰ ਦਾ ਉਹ ਸਾਡਾ ਭਰਾ, ਬਾਡੀ ਬਿਲਡਿੰਗ ਦੀ ਦੁਨੀਆ ਦਾ, ਫਿਲਮੀ ਦਾ, ਫਿਲਮਾਂ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਵਰਿੰਦਰ ਘੁੰਮਣ, ਉਹ ਵੀ ਸਾਡੇ ਵਿੱਚ ਨਹੀਂ ਰਿਹਾ। ਸੋ ਸੰਤਾਂ ਮਹਾਂਪੁਰਸ਼ਾਂ ਦੀ ਆਮਦ ਹੈ। ਮਹਾਂਪੁਰਸ਼ਾਂ ਅੱਗੇ ਹੋਰ ਅਰਦਾਸ ਬੇਨਤੀ ਹੈ ਵੀ ਮਹਾਂਪੁਰਸ਼ੋ, ਪੰਜਾਬ ਦੀ ਧਰਤੀ ਬਹੁਤ ਕਸ਼ਟ ਜਿਹੜੇ ਸਹਿ ਰਹੀ ਹੈ। ਪਿਛਲੇ ਸਮੇਂ ਦੌਰਾਨ ਆਪਾਂ ਵੇਖਿਆ ਹੈ ਹੜ੍ਹਾਂ ਦੀ ਮਾਰ ਦੇ ਨਾਲ ਬਹੁਤ ਮੇਰੇ ਵੀਰੋ ਇਲਾਕੇ ਪ੍ਰਭਾਵਿਤ ਹੋਏ ਹੈ, ਬਹੁਤ ਸਾਰਾ ਨੁਕਸਾਨ ਜਿਹੜਾ ਹੋਇਆ ਹੈ। ਔਰ ਸੱਚੇ ਪਾਤਸ਼ਾਹ ਅੱਗੇ ਇਹੋ ਅਰਦਾਸ ਬੇਨਤੀ ਹੈ ਮੇਰੇ ਵੀਰੋ ਵੀ ਗੁਰੂ ਮਹਾਰਾਜ ਆਉਣ ਵਾਲਾ ਸਮਾਂ ਜਿਹੜਾ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ ਉਹ ਚੰਗਾ ਹੋਵੇ ਔਰ ਕਦੇ ਵੀ ਮੇਰੇ ਵੀਰੋ ਸਾਨੂੰ ਇਸ ਤਰ੍ਹਾਂ ਦਾ ਜਿਹੜਾ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਸੁਣਨ ਨੂੰ ਉਹ ਨਾ ਮਿਲਣ। ਆਓ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਔਰ ਇੱਥੋਂ ਦੀਆਂ ਫਸਲਬਾੜੀ, ਇੱਥੋਂ ਦੀਆਂ ਨਸਲਾਂ, ਇੱਥੋਂ ਦੀਆਂ ਫਸਲਾਂ ਦੀ ਚੜ੍ਹਦੀ ਕਲਾ ਦੇ ਲਈ ਇੱਕ ਜੈਕਾਰਾ ਲਾਈਏ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਵੀਰਾਂ ਰੱਖੇ।